ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ, ਇੱਕ ਤਾਜੀ ਸੂਈ ਸਵਾਈ, ਇੱਕ ਹੋਰ ਸੂਈ ਸਵਾਈ ਖੜੀ ਆ, ਇੱਕ ਗੱਭਣ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ,
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਇੱਕ ਨੰਬਰ ਤੋਂ ਸ਼ੁਰੂ ਕਰ ਲਾ, ਸੂਈ ਸਵਾਈ ਤੋਂ। ਕਹਿੰਦਾ ਸੂਆ
ਇਹ ਬਈ ਦੂਜਾ ਸੂਆ, ਕੱਲ੍ਹ ਸੂਈ ਆ, ਮਗਰ ਵੱਛੀ ਆ ਇਹਦੇ।
ਹੂੰ
ਤੇ ਮੰਨ ਚੱਲ ਵੀ ਕੱਲ੍ਹ ਤਾਂ ਆਪਾਂ ਬੱਚੇ ਚੰਗਾਇਆ, ਸੁਬਾਹ ਆਪਾਂ ਦੋ ਢਾਈ ਕਿਲੋ ਬੋਲਾ ਕੱਢਿਆ ਇਹਦਾ।
ਕਿੰਨਾ ਕੁ ਪਿਆ ਜੀ ਤੇਰੇ ਹਿਸਾਬ ਨਾਲ?
ਬਈ ਆਪਾਂ ਯਾਰ ਚੌਦਾਂ ਪੰਦਰਾਂ ਕਿਲੋ ਮੰਨ ਕੇ ਲਈ ਆ ਵੀ ਇੰਨਾ ਕੁ ਪਿਆ ਜੂਗੀ।
ਜਾਇਜ਼ ਜਿਹਾ ਮੁੱਲ।
ਜੇ ਮਤਲਬ ਤਰਤਾਲੀ ਹਜ਼ਾਰ ਚ ਮਾਨਤਨ ਕਰ ਦਾਂਗੇ। ਮਗਰ ਵੱਛੀ ਆ ਇਹਦੇ।
ਠੀਕ ਹੈ। ਆ ਦੋਸਤੋ, ਇੱਕ ਨੰਬਰ ਦੂਜੇ ਸੂਏ ਸੂਈ ਹੈ, ਕੱਲ ਦੀ ਸੂਈ ਹੈ, ਮਗਰ ਵੱਛੀ ਹੈ, ਜਰਸੀ ਨਸਲ ਦੀ ਵਹਿੜ ਹੈ। ਚੌਦਾਂ ਪੰਦਰਾਂ ਕਿਲੋ ਵੀਰ ਦੱਸਦਾ ਇੱਥੇ ਦੁੱਧ ਪਿਆਜੂ। ਮੁੱਲ ਇਹਦਾ ਤਰਤਾਲੀ ਹਜ਼ਾਰ। ਹਵਾਨਾ ਸੋਹਣਾ, ਥਣਾਂ ਦੀ ਸਾਫ ਸੁਥਰੀ ਆ। ਸਾਢੇ ਕੁ ਨੌ ਵਜੇ ਦੇ ਕਰੀਬ ਵੀਡੀਓ ਬਣਾ ਰਹੇ ਆ, ਸਾਢੇ ਨੌ ਦਸ ਵੱਜ ਗਏ ਹੋਣੇ ਆ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੀ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ ਜਰਸੀਆਂ ਦਾ। ਹਵਾਨਾ ਸੋਹਣਾ, ਥਣ ਵੀ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਤਰਤਾਲੀ ਹਜ਼ਾਰ ਮੁੱਲ ਆ, ਵਿੱਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜਾਊਗਾ। ਇੱਥੇ ਵੀਰ ਦੱਸਦਾ ਕਿ ਚੌਦਾਂ ਪੰਦਰਾਂ ਕਿਲੋ ਦੁੱਧ ਵਾਂਗੂ ਇੱਥੇ ਪਿਆ ਜਾਊਗੀ। ਮਗਰ ਵੱਛੀ ਆ ਸੋਹਣੀ, ਦੂਜਾ ਸੂਆ, ਬਿਲਕੁਲ ਜਾਇਜ਼ ਹੀ ਮੁੱਲ ਆ। ਚਾਲੀ ਬਿਆਲੀ ਹਜ਼ਾਰ ਤਰਤਾਲੀ ਹਜ਼ਾਰ ਦਾ ਆਉਂਦਾ ਵੀ ਕੀ ਆ, ਤਰਤਾਲੀ ਹਜ਼ਾਰ ਚੋਂ ਬਾਈ ਮਾਣ ਕਰ ਦੂ। ਚੌਦਾਂ ਪੰਦਰਾਂ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ, ਮਗਰ ਵੱਛੀ ਆ, ਤਾਜੀ ਸੂਈ, ਦੂਜਾ ਸੂਆ। ਦੋ ਨੰਬਰ ਤੇ ਆ ਜਾਈਏ।
ਇਹਨੂੰ ਬਈ ਸੂਈ ਨੂੰ ਤਕਰੀਬਨ ਹੋ ਗਏ ਹੋਣਗੇ ਚਾਰ ਕੁ ਮਹੀਨੇ ਆਪਾਂ ਨੂੰ ਦੱਸਿਆ ਏ।
ਹੂੰ
ਤੇ ਇਸ ਟਾਈਮ ਦੁੱਧ ਦੇ ਤਾਂ ਆਪਾਂ ਬਾਰਾਂ ਕਿਲੋ ਚੋ ਕੇ ਲੈ ਕੇ ਆਏ ਸੀ, ਆਪਣੇ ਕੋਲ ਕੱਲ੍ਹ ਆਈ ਆ, ਗਿਆਰਾਂ ਕਿਲੋ ਆਪਾਂ ਚਵਾ ਦਾਂਗੇ ਜਦੋਂ ਮਰਜ਼ੀ ਬੰਦਾ ਚਵਾ ਲੇ।
ਗਿਆਰਾਂ ਕਿਲੋ ਗੱਲਾਂ ਵਾਲਾ ਕਿ ਕੰਡਿਆਂ ਵਾਲਾ?
ਹਾਂ ਯਾਰ ਕੰਡਾ ਬਈ ਆਪਦਾ ਲਿਆਵੇ ਭਾਵੇਂ, ਜੇ ਗੱਲਾਂ ਦਾ ਆਪਾਂ ਪੰਦਰਾਂ ਵੀ ਕਹਿ ਦਈਏ ਆਪਾਂ ਆਪਾਂ ਇਹ ਆਪਾਂ ਮੁੱਲ ਆਪਾਂ ਪੱਚੀ ਹਜ਼ਾਰ ਦੀ ਦੇ ਦਾਂਗੇ।
ਆਪਦਾ ਲਈ ਜਾਵੇ। ਸਹੀ ਹੈ, ਮੁੱਲ ਜਾਇਜ਼ ਆ।
ਆਪਾਂ ਬਾਰਾਂ ਕਿਲੋ ਚੋ ਕੇ ਲਿਆਂਦਾ ਤੇ ਗਾਣਾ ਜੀ ਜਿਹਾ ਨਹੀਂ ਲਾਇਆ ਹੈਗਾ, ਤੇ ਹੁਣ ਗਿਆਰਾਂ ਕਿਲੋ ਇਸ ਟਾਈਮ ਹੈਗਾ, ਆਪਾਂ ਚਵਾ ਦਾਂਗੇ।
ਠੀਕ ਹੈ ਦੋਸਤੋ, ਉਹ ਤਾਂ ਚਲੋ ਆਪਾਂ ਨੂੰ ਕਹਿਣਾ ਪੈਂਦਾ ਗੱਲਾਂ ਵਾਲਾ ਕਿ ਚੋਣ ਵਾਲਾ, ਕੋਈ ਭੈਣ ਭਰਾ ਗੁੱਸਾ ਵੀ ਨਾ ਕਰੇ। ਗਿਆਰਾਂ ਕਿਲੋ ਦੁੱਧ ਵੀਰ ਕਹਿੰਦਾ ਮੈਂ ਚਵਾ ਦੂੰਗਾ। ਹਰੇਕ ਵੀਡੀਓ 'ਚ ਭਰਾਵੋ ਵਾਰ-ਵਾਰ ਕਹੀਦਾ, ਹੱਥ ਜੋੜ ਕੇ ਬੇਨਤੀ ਕਰੀਦੀ ਆ, ਕਿਸੇ ਵੀ ਜਗ੍ਹਾ ਤੋਂ ਕੋਈ ਵੀ ਪਸ਼ੂ ਖਰੀਦਦੇ ਆ, ਮੇਰੀ ਵੀਡੀਓ ਵੇਹਣੇ ਆ ਜਾਂ ਕਿਸੇ ਹੋਰ ਭੈਣ ਭਰਾ ਦੀ ਵੀਡੀਓ ਵੇਹਣੇ ਆ, ਤੁਹਾਨੂੰ ਘਰੇ ਬੈਠਿਆਂ ਨੂੰ ਅਗਲਾ ਪਸ਼ੂ ਵਿਖਾ ਦਿੰਦਾ। ਉਦੋਂ ਬਾਅਦ ਚ ਭਰਾ ਬਣ ਕੇ ਦੋ ਟਾਈਮ ਤਿੰਨ ਟਾਈਮ ਆਪਦੀ ਚੋ ਕੇ ਲੈ ਜਾ ਕਰੋ।
ਨਾ ਤਾਂ ਤੁਹਾਡੇ ਮਨ ਨੂੰ ਧੜਕੂ ਰਵੇ ਰਵੇ ਕਿ ਯਾਰ ਪਤਾ ਨਹੀਂ ਇੰਨਾ ਦੁੱਧ ਦੇਣਾ ਖਣੀ ਨਹੀਂ ਦੇਣਾ। ਜਦੋਂ ਆਪ ਤੁਸੀਂ ਆਪਦੇ ਹੱਥਾਂ ਨਾਲ ਦੋ ਟਾਈਮ ਚੋਲੀ, ਨਾਲੇ ਤਾਂ ਤੁਸੀਂ ਬੇਫਿਕਰੇ, ਨਾਲੇ ਅਗਲਾ ਬੇਫਿਕਰਾ। ਪੱਚੀ ਹਜ਼ਾਰ ਦੀ ਦੇ ਦੇਣੀ ਹੁਣ, ਜਦੋਂ ਵਾਰ-ਵਾਰ ਵੀਰ ਕਹੀ ਜਾਂਦਾ ਚੋ ਕੇ ਲੈ ਜਾਓ।
ਬਾਈ ਯਾਰ ਆਪਾਂ ਤੋਂ ਬੰਦਾ ਚੋ ਕੇ ਲਿਜਾਵੇ ਦੋ ਡੰਗ ਤਿੰਨ ਡੰਗ, ਗਰੰਟੀ ਆਪਣੀ ਦੁੱਧ ਦੀ ਆਪਣੇ ਘਰ ਦੀ ਆ।
ਹੂੰ, ਸਹੀ ਹੈ।
ਆਪਦੇ ਘਰੇ ਆ ਕੇ ਅਗਲਾ ਆਪਾਂ ਨੂੰ ਫੋਨ ਨਾ ਲਾਵੇ ਬਾਈ ਤੂੰ ਗਿਆਰਾਂ ਕਿਹਾ ਸੀ ਇਹਨੇ ਦਸ ਹੀ ਦਿੱਤਾ।
ਹਾਂ,
ਆਪਣੇ ਕੋਲੇ ਭਾਵੇਂ ਦੋ ਡੰਗ ਛੱਡ ਕੇ ਦੋ ਦਿਨ ਚੋਈ ਚੱਲੇ, ਮੈਂ ਕਹਿੰਦਾ ਭਾਵੇਂ ਦਸ ਡੰਗ ਚੋਵੇ ਬਾਈ ਯਾਰ।
ਚਾਰ ਡੰਗ ਬਣ ਜੇ। ਦੋਸਤੋ, ਵੀਰ ਕਹਿੰਦਾ ਮੇਰੇ ਘਰ ਦੀ ਗਾਰੰਟੀ ਹੈ। ਇਹੀ ਗੱਲਾਂ ਅਸੀਂ ਤੁਹਾਨੂੰ ਕਹਿੰਦੇ ਆ ਕਿ ਭਰਾਵੋ ਚੋ ਕੇ ਲੈ ਲਓ ਦੋ ਟਾਈਮ, ਦੋ ਟਾਈਮ ਬਹੁਤ ਹੁੰਦਾ। ਗਿਆਰਾਂ ਕਿਲੋ ਦੁੱਧ ਹੈ, ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ। ਵੀਡੀਓ ਬਣਾਉਣ ਦਾ ਸਮਾਂ ਦਸ ਕੁ ਵਜੇ ਦਾ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਵੱਡੀ ਵਹਿੜ ਆ, ਪੱਚੀ ਹਜ਼ਾਰ ਦੀ ਦੇ ਦੇਣੀ ਆ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਪੱਚੀ ਹਜ਼ਾਰ ਚੋਂ ਮਾਣ ਹੋ ਜਾਊਗਾ ਤੇ ਟ੍ਰੀਟਮੈਂਟ ਕਰਾ ਲਓ। ਜੇ ਕਿਤੇ ਗਾਂ ਵਾਲੇ ਗੱਭਣ ਰਹਿ ਗਈ ਤੇ ਫੁੱਲ ਪੈਸਿਆਂ ਦੀ ਵਹਿੜ ਆ, ਕਿਉਂਕਿ ਵੱਡੀ ਆ। ਤਿੰਨ ਨੰਬਰ ਲਾਸਟ ਤੇ ਆ ਜਾਈਏ।
ਇਹ ਬਾਈ ਦੂਜਾ ਸੂਆ ਸੂਣ ਨੂੰ ਤਿਆਰ ਆ, ਵੀ ਤਕਰੀਬਨ ਪੰਜ ਚਾਰ ਦਿਨ ਹੀ ਲਊਗੀ।
ਹੂੰ, ਠੀਕ ਹੈ।
ਤੇ ਆਪਾਂ ਜਿੱਥੋਂ ਲਈ ਆ ਆਪਾਂ ਨੂੰ ਸੋਲਾਂ ਸਤਾਰਾਂ ਕਿਲੋ ਦੁੱਧ ਦੱਸਿਆ ਇਹਦਾ, ਤੇ ਵੀ ਯਾਰ ਕੀ ਆਪਾਂ ਇੰਨਾ ਕੀ ਮੰਨ ਕੇ ਲਈ ਆ, ਬਾਕੀ ਜਿਹੜਾ ਬੰਦਾ ਲਊਗਾ ਆਪਦਾ ਤੱਕ ਨਾ ਲੈ ਲਵੇ, ਵੀ ਇੰਨਾ ਸਮਝਣਾ ਲੈ ਲਵੇ।
ਹੂੰ, ਆਪ ਦਾ ਸਮਝਣ ਵਾਲਾ ਮੁੱਲ ਜਾਇਜ਼ ਇਹਦਾ ਵੀ।
ਮੁੱਲ ਇਹਦਾ ਵੀ ਆਪਾਂ ਤਰਤਾਲੀ ਹਜ਼ਾਰ ਲੈ
ਤਿੰਨ ਨੰਬਰ ਲਾਸਟ ਵੀ ਤਰਤਾਲੀ ਹਜ਼ਾਰ ਦੀ। ਵੀਰ ਕਹਿੰਦਾ ਪੰਜ ਚਾਰ ਕੁ ਦਿਨ ਲਊਗੀ। ਜਿੰਨਾਂ ਤੋਂ ਲਈ ਉਹ ਦੱਸਦੇ ਆ ਕਿ ਸੋਲਾਂ ਸਤਾਰਾਂ ਕਿਲੋ ਦੁੱਧ ਇਹਨੇ ਦਿੱਤਾ। ਇੰਨਾ ਦੁੱਧ ਮੰਨ ਕੇ ਆਪਾਂ ਲਈ ਹੈ, ਇੰਨਾ ਦੁੱਧ ਹੀ ਵੀਰ ਕਹਿੰਦਾ ਤੁਹਾਨੂੰ ਦੱਸਦੇ ਆ। ਤੇ ਬਾਕੀ ਜਿਹਦੇ ਪਸੰਦ ਆਊ, ਵੀਰ ਕਹਿੰਦਾ ਅਗਲਾ ਮੇਰੇ ਘਰੇ ਆਵੇ। ਅਸੀਂ ਵੀ ਵੀਰ ਕਹਿੰਦਾ ਆਪਦੀ ਤੱਕ ਦੇ ਹਿਸਾਬ ਨਾਲ ਖਰੀਦੀ ਆ ਕਿ ਇੰਨਾ ਕੁ ਦੁੱਧ ਪਿਆਜੂ। ਜਿਹਦੇ ਪਸੰਦ ਆਊ ਅਗਲਾ ਆਪਦੀ ਤੱਕ ਨਾਲ ਲੈ ਜੇ ਕਿ ਇਹ ਦਸ ਕਿਲੋ ਦੁੱਧ ਦੇ ਦੂ, ਇਹ ਪੰਜ ਕਿਲੋ ਦੁੱਧ ਦੇ ਦੂ, ਜਾਂ ਇਹ ਸੋਲਾਂ ਕਿਲੋ ਦੁੱਧ ਦੇ ਦੂ, ਜਾਂ ਸਤਾਰਾਂ ਦੇ ਦੂ। ਵੈੜ ਵੱਡੀ ਆ, ਇੰਨਾ ਦੁੱਧ ਪਿਆਉਣ ਦਾ ਹੱਕ ਵੀ ਬਣਦਾ। ਬਾਕੀ ਅਗਲਾ ਆਪਦੀ ਸਮਝ ਨਾਲ ਲੈ ਲੇ। ਮੁੱਲ ਜਮਾਂ ਹੀ ਜਾਇਜ਼ ਤਰਤਾਲੀ ਹਜ਼ਾਰ, ਵੈੜ ਫੁੱਲ ਵੱਡੀ ਹੈ।
ਐ ਨਾ ਬਾਈ, ਅਗਲੇ ਨੇ ਆਪਦੀ ਸਮਝ ਲਈ ਹੋਊਗਾ, ਆਪਣਾ ਕੋਈ ਲਾਂਭਾ ਨਹੀਂ। ਆਪਦਾ ਆਪਾਂ ਤਾਂ ਕਹਿੰਦੇ ਆਪਦੀ ਤੱਕ ਨਾਲ ਲੈ ਲਈਏ, ਜੇ ਕੋਈ ਦਸ ਚੋਸਾ ਦਸ ਹੀ ਮੰਨ ਕੇ ਲੈ ਲਏ, ਜੇ ਵੀਹ ਚੋਸਾ ਵੀਹ ਮੰਨ ਕੇ, ਹਾਂ ਜਿੰਨਾ ਮਰਜ਼ੀ ਮੰਨ ਕੇ।
ਹਾਂ, ਸਹੀ ਆ। ਹਾਂ, ਵੀਹ ਚੋ ਸਕਦਾ, ਵੀਹ ਮੰਨ ਕੇ ਲੈ ਲੇ, ਜਿੰਨਾ ਮਰਜ਼ੀ ਮੰਨ ਲੈ, ਗੱਲ ਸਹੀ ਆ। ਥਣ ਸੋਹਣੇ, ਹੱਥ ਦੀ ਚਵਾਈ ਵਾਲੇ, ਪੰਜ ਚਾਰ ਪੰਜ ਦਿਨ ਲੈ ਜੂ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਫੁੱਲ ਵੱਡੀ ਵੈੜ, ਮੁੱਲ ਜਮਾਂ ਜਾਇਜ਼ ਤਰਤਾਲੀ ਹਜ਼ਾਰ। ਇੱਕ ਨੰਬਰ ਜਰਸੀ ਨਸਲ ਦੀ ਆ, ਜਰਸੀਆਂ ਦੇ ਮੁਕਾਬਲੇ ਪੂਰਾ ਕੱਦ ਕਾਠ ਹੈ। ਦੋ ਨੰਬਰ ਫੁੱਲ ਹੀ ਵੱਡੀ ਵੈੜ ਹੈ। ਤਿੰਨ ਨੰਬਰ ਗੱਭਣ ਵੱਛੀ, ਚਾਰਾਂ ਪੰਜਾਂ ਕੁ ਦਿਨਾਂ ਵਿੱਚ ਸੂ ਪੂਗੀ, ਫਲ ਢਿੱਲਾਂ ਬਹੁਤ ਪਈਆਂ, ਇਹ ਵੀ ਫੁੱਲ ਹੀ ਵੱਡੀ ਵੈੜ ਆ। ਇਹ ਤਿੰਨ ਪਸ਼ੂ ਸੇਲ ਆ। ਦੋ ਨੰਬਰ ਪੱਚੀ ਹਜ਼ਾਰ ਦੀ, ਬਾਰਾਂ ਕਿਲੋ ਦੁੱਧ ਵੀਰ ਕਹਿੰਦਾ ਅਗਲੇ ਦੇ ਘਰੋਂ ਚੋ ਕੇ ਲਿਆਈ ਸੀ, ਥੋੜਾ ਜਿਹਾ ਉਪਰਾ ਕੀਤਾ। ਮੇਰੇ ਘਰੇ ਗਿਆਰਾਂ ਕਿਲੋ ਕੰਡੇ ਵਾਲਾ, ਭਾਵੇਂ ਚਾਰ ਟਾਈਮ ਦਸ ਦਿਨ ਚੋ ਕੇ ਲੈ ਜਾਓ, ਤੁਸੀਂ ਚੋਣੀ ਆ, ਆਪਣਾ ਕੰਮ ਆ ਵੀਡੀਓ ਬਣਾਉਣਾ। ਪਸ਼ੂ ਹੁਣ ਤੁਹਾਨੂੰ ਵਿਖਾਤੇ ਆ। ਮੇਰੇ ਵੱਲੋਂ ਭਾਵੇਂ ਵੀਰ ਦੇ ਘਰੋਂ ਆ ਕੇ ਤਿੰਨੇ ਵੈੜਾਂ ਫ੍ਰੀ ਲੈ ਜਾਓ, ਭਾਵੇਂ ਪੈਸੇ ਦੇ ਕੇ ਲੈ ਜਾਓ। ਮੇਰਾ ਕੰਮ ਸੀ ਪਸ਼ੂ ਵਿਖਾਉਣਾ, ਪਸ਼ੂ ਤੁਹਾਨੂੰ ਵਿਖਾਤੇ ਆ। ਚੋ ਕੇ ਲੈ ਜਾਣੀਆਂ ਚੋ ਕੇ ਲੈ ਜਾਓ, ਧਾਰਾਂ ਮਾਰ ਕੇ ਲੈ ਜਾਣੀਆਂ ਧਾਰਾਂ ਮਾਰ ਕੇ ਲੈ ਜਾਓ, ਪੈਸੇ ਦੇ ਕੇ ਲੈ ਜਾਣੀਆਂ ਪੈਸੇ ਦੇ ਕੇ ਲੈ ਜਾਓ, ਮੇਰੇ ਵੱਲੋਂ ਭਾਵੇਂ ਫ੍ਰੀ ਲੈ ਜਾਓ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।